ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਪ੍ਰੀਤ ਸਿੱਧੂ ਤੇ ਤੁਸੀਂ ਦੇਖ ਰਹੇ ਹੋ ਸ਼ਰਮਾ ਤਲਵੰਡੀ ਸਾਬੋ ਵਾਲਾ YouTube ਤੇ Facebook channel. ਤੇ ਘੈਂਟ ਘੈਂਟ ਟਰੈਕਟਰ ਹਰ ਵਾਰੀ ਲੈ ਕੇ ਆਉਣਾ ਤੇ ਸ਼ਰਮੇ ਬਾਈ ਨਾਲ ਮਿਲਾਉਣੇ ਆ ਤੁਹਾਨੂੰ। ਅੱਜ ਫੇਰ ਘੈਂਟ ਘੈਂਟ ਟਰੈਕਟਰ ਲੈ ਕੇ ਆਏ ਆ।
ਤੇ ਕਰਾਉਣੇ ਆ ਤੁਹਾਡੇ ਸ਼ਰਮੇ ਦਾ ਤੇ ਆ ਜਾਓ ਕਰਾਂ, ਬਣੇ ਰਹੋ ਵੀਡੀਓ ਨਾਲ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਵੇਂ ਭੁੱਲਰ ਆ?
ਠੀਕ,
ਠੀਕ ਠਾਕ।
ਜਸਪ੍ਰੀਤ, ਕੀ ਹਾਲ ਆ?
ਵਧੀਆ ਬਾਈ, ਹੋਰ ਸ਼ਰਮੇ?
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਠਾਕ ਹੋ?
ਹੂੰ
ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਚ ਰੱਖੇ ਬਾਈ ਤੁਹਾਨੂੰ ਸਾਰਿਆਂ ਨੂੰ। ਤੇ ਤੁਹਾਡੇ ਦਰ ਤੇ ਸ਼ਰਮਾ ਸ਼ਰਮਾ ਬਾਈ, ਮੈਂ ਇਕੱਲਾ ਕੁਝ ਵੀ ਨਹੀਂ ਹੈਗਾ।
ਸਹੀ ਗੱਲ ਹੈ।
ਤੇ ਅੱਜ ਬੁੱਧਵਾਰ ਬਾਈ, ਤਲਵੰਡੀ ਸਾਬੋ ਮੰਡੀ ਆ। ਕੋਸ਼ਿਸ਼ ਕਰਾਂਗੇ ਬਾਈ ਜਾਇਜ਼ ਜੇ ਰੇਟ ਦੱਸਣ ਦੀ। ਬਲਜਿੰਦਰ ਆਪਣਾ ਯਾਰ ਮਿੱਤਰ ਆ, ਠੀਕ ਹੈ ਗੱਲ, ਤੇ ਧੱਕਾ ਕਰਨਾ ਪਿਆ ਕਰਾਂਗੇ ਤੁਹਾਡੇ ਵਾਸਤੇ। ਤੇ ਦਿਖਾਉਣੇ ਬਲਜਿੰਦਰ ਹੋ ਗਿਆ, ਅੱਜ ਟਰੈਕਟਰ ਦਿਖਾ ਦਾਂਗੇ ਪੰਜ ਛੇ, ਠੀਕ ਹੈ ਗੱਲ।
ਹੂੰ
ਤੇ ਸਭ ਤੋਂ ਪਹਿਲਾਂ ਆ ਗਿਆ ਜੌਂਡੀਅਰ ਪਚਵੰਜਾ ਜ਼ੀਰੋ ਤਿੰਨ, ਗਿਆਰਾਂ ਮਾਡਲ ਆ, ਪੰਜਾਬ ਨੰਬਰ ਆ, ਪੀ ਬੀ ਜ਼ੀਰੋ ਅੱਠ,
ਕਰਦਾ
ਹੂੰ
ਠੀਕ ਹੈ ਜੀ। ਗੇਅਰ ਇੰਜਨ ਦਾ ਬਾਈ ਜੀ ਚਲਾ ਕੇ ਬਾਅਦ ਤਸੱਲੀ ਕਰਕੇ ਲੈ ਜੀ ਬੇਸ਼ੱਕ। ਤੇ ਟਾਇਰ ਹੈਗਾ ਇਹਦਾ ਬਾਈ ਹੈਗਾ ਨਵੀਂ ਨਵੀਂ ਆ ਬਾਈ, ਬਦੂ ਇਹਦੇ ਜੇਕੇ ਦਾ ਮਾਰਕਾ ਪਿਆ। ਪਿਛਲੇ ਹੈਗਾ ਬਾਈ ਪਚੱਤਰ ਪੈਸੇ ਟਾਇਰ, ਸਾਰਾ ਵੇਖਣਾ ਕਿਤੋਂ ਰੰਗ ਨਹੀਂ ਹੋਇਆ। ਸਕੂਟਰ ਗੇਅਰ ਵਾਲਾ ਜਿਹੜਾ ਬਵੰਜਾ ਚਾਰ ਬਵੰਜਾ ਚਾਰ ਵਾਲੇ ਗੇਅਰ ਆ, ਡਬਲ ਕਲੱਚ ਹੈ ਨਾ। ਮੈਂ ਕਹਿੰਦਾ ਦੋ ਲੱਖ ਤੇ ਪਚਾਨਵੇਂ ਹਜ਼ਾਰ ਦੀ ਚੀਜ਼ ਹੈ, ਕਿੰਨੇ ਦਾ?
ਯਾਰ ਮਾਂ ਗੱਲ ਮੰਨਣੀ ਤਾਂ ਹੈ ਨਹੀਂ, ਤੂੰ ਮੌਕੇ ਕਰ ਜਾ ਮਰਜ਼ੀ ਹੈ।
ਹਾਂ
ਰੇਟ ਦੇ ਦਾਂਗੇ ਆਪਾਂ ਦੋ ਲੱਖ ਤੇ ਪੈਂਹਠ ਹਜ਼ਾਰ ਦਾ।
ਹੋ ਗਈ ਮਨ ਕੁਛ ਦੇ ਦੇ। ਰੇਟ ਸਹੀ ਬੋਲਿਆ ਬਾਈ ਬੰਦੇ ਨੇ, ਕਿਉਂ ਐਨੇ ਦਾ ਟਰੈਕਟਰ ਸਰਚ ਮਾਰ ਲਿਓ ਤੁਸੀਂ, ਐਨਾ ਸੱਤ
ਹੂੰ
ਗਿਆਰਾਂ ਮਾਲ ਆ, ਸਾਰਾ ਰੇਟ ਓਰੀਜਨਲ ਹੈ।
ਸੱਤ ਸੱਤ ਅੱਠ ਮਾਡਲ ਟਰੈਕਟਰਾਂ ਦੇ ਰੇਟ ਹੁੰਦੇ ਆ ਬਾਈ ਦੋ ਲੱਖ ਤੇ ਪੈਂਹਠ ਹਜ਼ਾਰ, ਠੀਕ ਹੈ ਗੱਲ। ਆਪਾਂ ਇਹ ਟਰੈਕਟਰ ਦੇ ਦਾਂਗੇ ਦੋ ਲੱਖ ਤੇ ਸੱਠ ਹਜ਼ਾਰ।
ਚਿੱਪ ਵਾਲੀ ਕਾਪੀ ਹੈ,
ਦੋ ਲੱਖ ਤੇ ਸੱਠ ਹਜ਼ਾਰ।
ਪੁਰਾਣਾ ਟਰੈਕਟਰ ਕੱਟਿਆ ਜਾਊਗਾ, ਲੋਨ ਫਾਈਨੈਂਸ ਤੇ
ਹੂੰ
ਚਿੱਪ ਵਾਲੀ ਕਾਪੀ।
ਚਿੱਪ ਵਾਲੀ ਕਾਪੀ ਹੈ, ਲੋਨ ਫਾਈਨੈਂਸ ਨਹੀਂ ਹੋਣਾ ਬਾਈ ਗਿਆਰਾਂ ਮਾਡਲ ਦਾ।
ਠੀਕ
ਉਸ ਤੋਂ ਬਾਅਦ ਆ ਗਿਆ ਬਾਈ ਸੋਨਾਲੀਕਾ, ਸੋਹਣਾ ਬਹੁਤ ਆ ਬਾਈ, ਗਿਆਰਾਂ ਮਾਡਲ ਆ, ਪੰਜਾਬ ਨੰਬਰ ਆ।
ਸੋਨਾਲੀਕਾ।
ਪਿਛਲੇ ਟਾਇਰ ਹੈਗਾ ਬਾਈ ਨੱਬੇ ਪੈਸੇ
ਬਿੱਲ ਦੇ ਦਾਂਗੇ,
ਟਾਇਰਾਂ ਦੇ, ਨੱਬੇ ਕਿਉਂ ਬਾਈ, ਨਵੇਂ ਹੀ ਆ ਦੇਖ, ਗੁੱਟੀਆਂ ਤੇ ਵੀ ਹਜੇ ਬਾਈ ਮਾਰਕਾ ਪਿਆ।
ਬਿੱਲ ਦੇਵਾਂਗੇ, ਬਿੱਲ ਦੇ ਦਾਂਗੇ।
ਪਿਛਲੇ ਟਾਇਰਾਂ ਦੇ ਬਿੱਲ ਜੀ ਬਾਈ ਕਹਿੰਦਾ ਸੋਲਾਂ ਵਾਲੇ ਟਾਇਰ ਆ, ਸੋਲਾਂ ਬਾਈ ਹੈ ਠੰਡਾ ਬਾਣੀ ਲਾਣਾ ਬਾਈ,
ਹੂੰ ਹੂੰ
ਤਿੰਨ ਲੱਖ ਨੱਬੇ ਹਜ਼ਾਰ ਦੀ ਕੀ ਦੱਸਾਂ ਬਲਜਿੰਦਰ, ਕਿੰਨੇ ਦਾ?
ਸ਼ਰਮਾ ਟਰੈਕਟਰ ਦੇ ਦਾਂਗੇ ਸੱਠ ਹਜ਼ਾਰ ਦਾ।
ਤੇਰੇ ਨਾਲ ਸੇ ਲੋੜਾ ਕਿ ਮੇਰੇ ਤੇ ਲੈ ਲਾ।
ਅੱਜ ਤਾਂ ਮੇਰੇ ਤੇ ਲਾਲ ਭਾਈ, ਤੇਰੇ ਤੇ ਲਾਲ।
ਸਾਢੇ ਤਿੰਨ ਲੱਖ ਰੁਪਏ ਦਾ ਟਰੈਕਟਰ ਲੈ ਜਿਓ ਵੀਰੇ।
ਸਾਢੇ ਤਿੰਨ ਲੱਖ ਦਾ।
ਮੈਨੂੰ ਪਤਾ ਤੂੰ ਮੇਰੀ ਮੰਨਣੀ ਤਾਂ ਹੈ ਨਹੀਂ।
ਸਾਡੀ ਤਾਂ ਮਰਜ਼ੀ। ਲੈ ਵੀ ਇੱਕ ਗੱਲ ਹੋਰ ਆ ਤੁਹਾਨੂੰ ਮੈਂ ਗੱਲ ਦੱਸਦਾ ਬਾਈ ਜੀ, ਹੁਣ ਮੈਂ ਤੁਹਾਡੇ ਨਾਲ ਚੈਲੰਜ ਕਰ ਰਿਹਾ,
ਹਾਂ ਹਾਂ,
ਮੈਸੀ ਇੰਨੇ ਦਾ ਦੇਵਾਂਗੇ ਜਿੰਨੇ ਦਾ ਕਿਸੇ ਨੇ ਦੇਣਾ ਹੀ ਨਹੀਂ।
ਦੇਣਾ ਹੀ ਨਹੀਂ। ਠੀਕ।
ਮੈਂ ਸ਼ਰਤ ਲਾਉਣ ਨੂੰ ਤਿਆਰ ਹਾਂ, ਇੰਨੇ ਦਾ ਟਰੈਕਟਰ ਕਿਸੇ ਨੇ ਨਹੀਂ ਦੇਣਾ।
ਹੂੰ,
ਠੀਕ ਹੈ, ਲੋਨ ਫਾਈਨੈਂਸ ਹੋ ਜੂ ਬਾਈ ਟਰੈਕਟਰ ਦੇ ਉੱਤੇ ਚਾਰ ਲੱਖ
ਨੰਬਰ ਰੇਟ ਹਰਿਆਣਾ ਐਨਓਸੀ ਤੁਰਤ ਦੇਵਾਂਗੇ।
ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ ਚਾਰ ਸਵਾ ਚਾਰ ਲੱਖ ਲੋਨ ਬਾਈ ਜੀ। ਚਾਰ ਲੱਖ ਤੇ ਪਚਾਨਵੇਂ ਹਜ਼ਾਰ ਡਿਮਾਂਡ ਆ, ਕਿੰਨੇ ਦਾ
ਆਪਾਂ ਇਹ ਟਰੈਕਟਰ ਦੇ ਦਾਂਗੇ ਚਾਰ ਲੱਖ ਸੱਠ ਹਜ਼ਾਰ।
ਤੇਰੇ ਪੈ ਗਿਆ ਸਵਾ ਸੌ। ਉੱਨੀ ਮਾਡਲ ਆ ਬਾਈ,
ਠੀਕ ਹੈ।
ਨਵਾਂ ਟਰੈਕਟਰ ਆ ਜਮਾ।
ਦੋ ਹਜ਼ਾਰ ਉੱਨੀ ਮਾਡਲ, ਪੁਰਾਣਾ ਕੱਟੇ ਜਾਊ। ਕੀ ਕਿਹਾ ਸੀ ਬਲਜਿੰਦਰ?
ਚਾਰ ਸੱਠ ਦਾ
ਸਹੀ ਜਾ ਸਾਢੇ ਚਾਰ ਬੋਲ, ਫਿਰ ਮੈਂ ਪੰਤਾਲੀ ਹਜ਼ਾਰ ਦੇ ਰੱਖ ਦੇਣੇ ਚਾਹੀਦੇ, ਪੰਤਾਲੀ ਹਜ਼ਾਰ ਪੰਤਾਲੀ ਹਜ਼ਾਰ ਦੇ ਰੱਖ ਦੇਣੇ।
ਸਹੀ ਹੈ ਸ਼ਰਮਾ। ਜਾਂ ਪਚਵੰਜਾ ਹਜ਼ਾਰ ਦਾ ਬੋਲ ਤਾਂ ਲੈ ਤੂੰ ਸੋਚਿਆ ਸਾਢੇ ਚਾਰ।
ਚੱਕ ਬਾਈ ਪੰਤਾਲੀ ਹਜ਼ਾਰ ਦਾ ਲੈ ਜਾਓ ਮੌਕਾ, ਬਾਕੀ ਮੌਕਾ ਦੇਖਾਂਗੇ। ਇੰਨੇ ਦਾ ਬਾਈ ਜੀ ਮਾੜਾ ਨਹੀਂ ਟਰੈਕਟਰ, ਪਚਾਨਵੇਂ ਸੌ ਆ, ਸਰਚ ਕਰ ਲਿਓ, ਪੰਜ ਲੱਖ ਤੋਂ ਉੱਪਰ ਰੇਟ ਲਿਖੇ ਪਏ ਆ ਬਾਈ ਇਹਦੇ ਫੇਸਬੁੱਕ ਤੇ ਮਾਰਕੀਟ ਦੇ
ਠੀਕ, ਮਾੜਾ ਨਹੀਂ।
ਪੰਜਾਬ ਨੰਬਰ ਹੈ।
ਵਿੱਚ। ਕਿਸੇ ਹੋਰ ਵੀਡੀਓ ਉਹਦਾ ਕੋਈ ਟੈਨਸ਼ਨ ਨਹੀਂ ਬਾਈ, ਇੰਨੇ ਦਾ ਖਰਚਾ ਇਹਦਾ ਹੋਊਗਾ, ਟੈਨਸ਼ਨ ਹੀ ਕੋਈ ਨਹੀਂ ਵੀਰੇ ਆਪਾਂ ਨੂੰ।
ਇਹ ਹਰਿਆਣਾ ਨੰਬਰ ਹੈ, ਐਨਓਸੀ ਦੇਵਾਂਗੇ ਤੁਰਤ। ਹਾਂ, ਨਗਦ ਕੈਸ਼ ਦਾ ਰੇਟ ਹੈ। ਪਹਿਲੇ ਘਰੋਂ ਲਿਆਂਦਾ ਆਪਾਂ।
ਠੀਕ ਆ, ਪਚਾਨਵੇਂ ਸੌ ਰੁਪਏ ਰੇਟ, ਪਚਾਨਵੇਂ ਸੌ ਰੁਪਏ ਖਰਚਾ ਲੱਗਦਾ ਪੰਜਾਬ ਨੰਬਰ ਲਵਾਉਣਾ ਪਊ। ਉਸ ਤੋਂ ਬਾਅਦ ਆ ਗਿਆ ਬਾਈ ਉੱਨੀ ਮਾਡਲ, ਬਿਲਕੁਲ ਨਵਾਂ ਟਰੈਕਟਰ ਆ ਬਾਈ, ਇੱਕੀ ਬਾਈ ਵਰਗਾ ਪਿਆ ਟਰੈਕਟਰ ਆ, ਛੱਬੀ ਤੇ ਟਾਇਰ ਬਾਈ ਪਿਛਲੇ ਪੋਲੋ ਦੇ ਆ, ਮੂਹਰਲੇ ਗੁੱਡੀਅਰ ਦੇ ਆ, ਚਾਰੇ ਟਾਇਰ ਹੈਗੇ ਬਾਈ ਪਚਾਸੀ ਨੱਬੇ ਪਰਸੈਂਟ ਬਾਈ।
ਪੀ ਬੀ ਇਕੱਤੀ ਨੰਬਰ ਹੈ।
ਟਰੈਕਟਰ ਰੁਪਈਏ ਦਾ ਰੁਪਈਆ ਟਰੈਕਟਰ ਆ, ਤੇਲ ਬ੍ਰੇਕਾਂ ਦੀ ਦੋ ਸੀਟ ਆ, ਪਾਵਰ ਸਟੀਅਰਿੰਗ ਆ, ਡੰਡਾ ਬੱਜੀ ਬੱਜੀ ਐਚ ਡੀ ਐਮ ਸਤਵੰਜਾ ਐਚ ਪੀ ਵਾਲਾ
ਨਵਾਂ ਟਰੈਕਟਰ ਆ ਬਿਲਕੁਲ ਯਾਰ। ਹਾਂ,
ਸਤਵੰਜਾ ਐਚ ਪੀ ਵਾਲਾ ਹੈਵੀ ਡਿਊਟੀ ਟਾਇਰ। ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਲਿਖੀ ਬੈਠਾ, ਕਹਿ ਦਿਓ ਪੂਰਾ ਪੰਜ ਲੱਖ ਓਏ ਬਲਜਿੰਦਰ।
ਪੰਜ ਲੱਖ ਦਸ ਹਜ਼ਾਰ ਦਾ ਵੇਚ ਦੇ।
ਬੜਾ ਲੁੱਚਾ ਇਹਨੂੰ ਆਇਆ ਕਿ ਪੰਜ ਤੋਂ ਆਊਗਾ।
ਪੰਡਤ ਨੇ ਸਾਡੀ ਗੱਲ ਮੰਨੀ ਤਾਂ ਹੁੰਦੀ ਸ਼ਰਮੇ, ਸਾਨੂੰ ਪਤਾ ਹੀ ਹੈ। ਘਰੇ ਘਰੇ ਟਰੈ- ਘਰੇ ਘਰੇ ਟਰੈਕਟਰ ਵੇਚਣਾ ਤਾਂ ਫਿਰ ਵੀ ਧੱਕਾ ਕਰਦਾਗਾ।
ਲਾਊਂ ਤਾਂ ਮੈਂ ਚਾਹੂੰਗਾ ਬਲਜਿੰਦਰ ਇੱਥੇ ਕੁਛ ਹੋ ਜੀ, ਲਾਊਂ ਤਾਂ ਇੱਥੇ ਮੈਂ ਚਾਹੂੰਗਾ।
ਹੂੰ ਹੂੰ
ਲੈ ਬਾਈ ਗੱਲ ਸੁਣ ਲਓ, ਪੰਤਾਲੀ ਦਾ ਮੈਂ ਡਾਤਾ ਇਹਦਾ,
ਹੂੰ
ਤਾਂ ਪੰਜ ਲੱਖ ਦਾ ਦੇ ਦਾਂ ਸ਼ਰਮੇ ਤੇਰੇ ਬਾਅਦ
ਚਾਰ ਲੱਖ ਤੇ ਪਚਾਨਵੇਂ ਹਜ਼ਾਰ ਦਾ ਟਰੈਕਟਰ ਲੈ ਜਾਓ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ।
ਨਗਦ ਕੈਸ਼ ਦਾ।
ਹੋ ਜੂ।
ਟਰੈਕਟਰ ਸ਼ਰਮਾ ਘਰੇ ਕਈ ਖੜੇ ਆਪਣੇ,
ਅੱਗੇ ਉਹ ਕਿ ਸੋਨਾਲੀਕਾ।
ਟਰੈਕਟਰ ਬਾਈ ਬਹੁਤ ਖੜੇ ਨੇ, ਜਿਹੜਾ ਮਰਜ਼ੀ ਟਰੈਕਟਰ ਲੈਣਾ ਹੋਵੇ ਆਪਾਂ ਨੂੰ ਕਾਲ ਕਰ ਲਿਓ। ਲੋਨ ਫਾਈਨੈਂਸ ਵੀ ਕਰਾਉਂਦੇ ਆ, ਪੁਰਾਣਾ ਟਰੈਕਟਰ ਵੀ ਕੱਟ ਲਈਦਾ।
ਹਾਲੈਂਡ ਖੜੇ ਆ।
ਠੀਕ ਆ ਗੱਲ, ਆਹ ਦੇਵਾਂਗੇ ਆਸ਼ੇ ਦੇ ਮੁੱਲ 'ਚ ਬਾਈ।
ਆਸ਼ੇ ਦੇ ਮੁੱਲ ਚ।
ਨੌ ਮਾਡਲ, ਤੇਲ ਬ੍ਰੇਕਾਂ,
ਪਿਛਲੇ ਟਾਇਰ ਹੈਗੇ ਆ, ਅੱਧੇ ਕੁ ਟਾਇਰ ਆ ਚਾਰ ਹੀ ਮੂਹਰਲੇ, ਚਲੋ ਚਾਰੇ ਕੋ ਅੱਧੇ ਟਾਇਰ ਆ।
ਹੂੰ ਹੂੰ।
ਸੰਗਰੂਰ ਨੰਬਰ ਆ ਪੀ ਬੀ ਤੇਰਾਂ ਡਬਲ ਕਰ।
ਤੇਲ ਬ੍ਰੇਕਾਂ।
ਡਬਲ ਕਲੱਚਾਂ, ਤੇਲ ਬ੍ਰੇਕਾਂ ਜੀ, ਦੋ ਲੱਖ ਤੇ ਪਚੱਤਰ ਹਜ਼ਾਰ ਦੀ ਵੀ ਬੇਟਾ, ਤੈਨੂੰ ਸ਼ਰਮ ਨਹੀਂ ਆਉਂਦੀ ਓਏ?
ਟਰੈਕਟਰ ਵੀ ਚੰਗਾ।
ਚੰਗਾ ਫਿਰ ਘਰੇ ਰੱਖ ਲੈ ਚੰਗਾ ਤਾਂ।
ਘਰੇ ਕਿਹੜੇ ਕਿਹੜੇ ਰੱਖਾਂਗੇ?
ਨਹੀਂ ਬਾਹਲਾ ਚੰਗਾ ਤਾਂ ਘਰੇ ਰੱਖ ਲਾ।
ਘਰੇ ਨਹੀਂ ਰੱਖਦੇ ਸ਼ਰਮਾ, ਵੇਚਾਂਗੇ ਬਾਈ।
ਕਿੰਨੇ ਦਾ ਓਏ?
ਵੇਚ ਦੇ ਹਿਸਾਬ ਜੇ ਨਾ
ਕਿੰਨੇ ਦਾ?
ਪੰਤਾਲੀ ਹਜ਼ਾਰ ਦਾ ਵੇਚ,
ਹਾਂ, ਜਾਇਜ਼ ਗੱਲ।
ਚਾਲੀ ਹਜ਼ਾਰ ਦਾ ਵੇਚ ਯਾਰ।
ਸਵਾ ਦੋ ਸਵਾ ਦੋ ਲੱਖ ਦਾ ਕਹਿਣਾ ਨਾ, ਸਵਾ ਦੋ
ਪੈਂਤੀ ਹਜ਼ਾਰ ਦਾ ਵੇਚ, ਸਵਾ ਦੋ ਲੱਖ ਦਾ ਜਾਵੀਂ ਵੱਡੇ ਆਵਾਂਗੇ।
ਵੱਡੇ ਜਾਵੇ ਭੈਣ ਦੀ ਲੰਡ ਕਰਾ ਭਾਈ।
ਜਾਵੀਂ ਮਾਰੇ।
ਸਵਾ ਸਵਾ ਦੋ ਲੱਖ ਦਾ ਲੈ ਜਾਓ, ਇੰਨੇ ਦਾ ਕਿਸੇ ਨੇ ਪੀਣਾ ਨਹੀਂ।
ਸਹੀ ਹੈ।
ਠੀਕ ਹੈ ਰਜਿੰਦਰ?
ਪੈਂਤੀ ਹਜ਼ਾਰ ਦਾ ਵੇਚ ਦੇ, ਪੈਂਤੀ ਹਜ਼ਾਰ ਦਾ ਵੇਚ ਦੇ, ਪੈਂਤੀ ਹਜ਼ਾਰ ਟਰੈਕਟਰ ਵੇਚ ਦੇ,
ਹਾਂ ਕਹਿੰਦੇ ਸਾਲਿਆ ਮੋਟਾ ਜਿਹਾ ਇੱਕ ਮੈਂ ਢਿੱਡ ਪਿਆ, ਡੂਢ ਬੋਤਲ ਪੈ ਜਾਂਦੀ ਹੈ ਭਾਈ, ਅੱਜ ਹੱਥ ਨੇ ਪੈਂਦੀ ਹੈ ਬਾਈ।
ਪੈਂਤੀ ਹਜ਼ਾਰ ਦਾ ਵੇਚ ਦੇ ਸ਼ਰਮਾ।
ਨਾ ਸਵਾ ਸਵਾ ਜਾਂ ਤੀਹ ਹਜ਼ਾਰ ਕਰ ਸਵਾ ਦਾ ਲੈ ਤੇ ਫੇਰ ਇਹਨੂੰ ਕਰ ਲਿਓ ਫੋਲੋ।
ਬਾਕੀ ਟਰੈਕਟਰ ਤੈਨੂੰ ਮੈਂ ਆਪ ਹੀ ਨਹੀਂ ਆਖਿਆ। ਚੱਲ ਤੀਹ ਹਜ਼ਾਰ ਦਾ ਵੇਚ।
ਮੈਂ ਰਿਹਾ ਵੀਡੀਓ ਭਾਈ ਦੋ ਚੈਨਲਾਂ ਤੇ ਆਉਂਦੀਆਂ, ਸ਼ਰਮਾ ਤਲਵੰਡੀ ਸਾਬਾ ਤੇ ਭੁੱਲਰ ਤਲਵੰਡੀ। ਸਾਡਾ ਬਾਈ ਤਿੰਨਾਂ ਦਾ ਭਰਾਵਾਂ ਵਾਲੀ ਗੱਲਬਾਤ ਆ, ਇੱਕੋ ਹੀ। ਠੀਕ ਹੈ ਗੱਲ। ਮੈਂ ਹੁਣ ਤੈਨੂੰ ਕਲੀਅਰ ਕਰਨਾ ਚਾਹੁੰਦਾ, ਵਿੱਚ ਕਮੈਂਟ ਆਏ ਸੀ, ਇੱਕ ਕਮੈਂਟ ਆਇਆ ਸੀ, ਉਹਨੂੰ ਮੈਂ ਕਲੀਅਰ ਕਰਨਾ ਚਾਹੁੰਦਾ ਵੀਰੇ। ਵੀਡੀਓ ਮੈਂ ਤਾਂ ਭੁੱਲਰ ਦੀ ਬਣਾਉਣਾ ਕਿਉਂ ਭੁੱਲਰ ਦੀਆਂ ਛੋਟੀਆਂ ਛੋਟੀਆਂ ਗੁੱਡੀਆਂ ਦੋ ਤਿੰਨ, ਮੈਂ ਉਹਨਾਂ ਨੂੰ ਆਪਦੀਆਂ ਧੀਆਂ ਸਮਝਦਾ। ਸਾਡੇ ਜਰੀਏ ਜੇ ਭੁੱਲਰ ਨੂੰ ਦੋ ਰੁਪਏ ਚੈਨਲ ਰਾਹੀਂ ਆ ਜਾਣਗੇ ਤੇ ਮੈਨੂੰ ਕੀ ਆ? ਮੈਂ ਕੋਈ ਹਿੱਸਾ ਲੈਣਾ?
ਹਾਂ
ਜਸਪ੍ਰੀਤ ਤੋਂ ਹਿੱਸਾ ਲੈਣਾ ਹੋਵੇ ਜਾਂ ਭੁੱਲਰ ਤੋਂ ਲੈਣਾ ਹੋਵੇ ਕਿ ਨਹੀਂ?
ਹਾਂ,
ਮੈਂ ਇਹਦੀਆਂ ਗੁੱਡੀਆਂ ਕਰਕੇ ਇੰਨੀ ਮਿਹਨਤ ਕਰਦਾ ਇਹਦੇ ਵਾਸਤੇ ਵੀਰੇ, ਭੁੱਲਰ ਵਾਸਤੇ, ਕਿ ਮਤਲਬ ਐ ਨਹੀਂ ਸਮਝਦਾ ਹੁੰਦਾ ਕਿ ਸ਼ਰਮੇ ਦੇ।
ਸਹੀ ਗੱਲ ਹੈ,
ਤੁਸੀਂ ਹੋਰ ਵੀਡੀਓ ਦੇਖ ਲਓ ਯਾਰ, ਤੁਸੀਂ ਮੇਰੀ ਮੇਰੇ ਰੇਟ ਟਰੈਕਟਰ ਜਿਹੜੇ ਮੈਂ ਦੱਸਦਾ, ਰੇਟ ਦੱਸਦਾ ਟਰੈਕਟਰਾਂ ਦਾ, ਉਹ ਰੇਟ ਦੇ ਨਾਲ ਤੁਸੀਂ ਮਿਲਾ ਕੇ ਦੇਖੋ ਹੋਰ ਵੀਡੀਓ ਦੇ ਰੇਟਾਂ ਦਾ। ਮੈਂ ਕੋਸ਼ਿਸ਼ ਕਰਦਾ ਕਿ ਮੈਂ ਜਿਹੜੇ ਮੈਨੂੰ ਦੇਖਦੇ ਭਰਾ, ਉਹਨਾਂ ਵਾਸਤੇ ਮੈਂ ਸਹੀ ਤੋਂ ਸਹੀ, ਘੱਟ ਤੋਂ ਘੱਟ ਜਾਇਜ਼ ਰੇਟ ਦੱਸਣ ਦਾ ਮੈਂ ਕੋਸ਼ਿਸ਼ ਕਰਦਾ ਕਿ ਮੈਂ ਕਿਹੜਾ ਕੋਠੀ ਪਾਉਣੀ ਆ ਬਾਈ। ਠੱਗੀਆਂ ਮਾਰਨ ਤੋਂ ਠੱਗੀਆਂ ਵਾਲੇ ਚਿਰ ਨਹੀਂ ਚੱਲਦੀਆਂ ਹੁੰਦੀਆਂ ਵੀਰੇ। ਮੈਂ ਕੋਸ਼ਿਸ਼ ਕਰਦਾ, ਤੁਹਾਡੇ ਵਾਸਤੇ ਹੀ ਕਰਦਾ ਵੀਰੇ। ਮੈਂ ਹੁਣ ਗੱਲ ਨਾ ਲੈਣਾ ਤਾਂ ਨਹੀਂ ਚਾਹੁੰਦਾ। ਮੈਨੂੰ ਪਤਾ ਕੀ ਕਹਿੰਦਾ ਕੋਈ ਬੰਦਾ ਵੀਡੀਓ ਤੇ, ਠੀਕ ਹੈ, ਸਮਝਣਾ ਹੀ ਸਮਝਣਾ ਕਿ ਸ਼ਰਮੇ ਕੀ ਬੜਿਆ ਰਹਿਣਾ ਸਾਰਾ ਦਿਨ। ਭੁੱਲਰ ਭੁੱਲਰ ਨੂੰ ਕਹਿੰਦਾ, ਮਤਲਬ ਕਮੈਂਟ ਚ, ਵੀਰੇ ਮਾੜਾ ਮੋਟਾ ਨਾ ਦੇਖ ਕੇ ਬੋਲੀਦਾ ਹੁੰਦਾ, ਤੁਹਾਨੂੰ ਪਤਾ ਹੋਣਾ ਚਾਹੀਦਾ। ਕੀ ਪਤਾ ਤੁਸੀਂ ਮੈਥੋਂ ਕਿੰਨੇ ਕੁ ਵੱਡੇ ਹੋ ਬਾਈ, ਕੀ ਪਤਾ ਮੈਂ ਕਿੰਨਾ ਕੁ ਤੁਹਾਡੇ ਤੋਂ ਹਾਂ। ਮੈਂ ਕੋਈ ਜੁੱਲੀ ਚੱਕ ਤਾਂ ਹੈ ਹੀ ਨਹੀਂ।
ਸਹੀ ਗੱਲ ਹੈ।
ਠੀਕ ਹੈ ਨਾ? ਸਿਰਫ ਭੁੱਲਰ ਦੇ ਨਾਲ ਮੈਂ ਭੁੱਲਰ ਦੀਆਂ ਗੁੱਡੀਆਂ ਕਰਕੇ ਆ ਵੀਰੇ, ਛੋਟੀਆਂ ਛੋਟੀਆਂ ਮੇਰੀਆਂ ਧੀਆਂ ਵਾਂਗੂ। ਮੈਨੂੰ ਆਇਆ ਦੋ ਰੁਪਏ ਆਉਣ ਤੇ ਭੁੱਲਰ ਨੂੰ, ਤੇ ਭੁੱਲਰ ਦਾ ਟਾਈਮ ਪਾਸ ਕਰੇ ਵਿਚਾਰਾ। ਨਹੀਂ ਨਹੀਂ, ਤੇ ਇਹਨੂੰ ਕਰ ਲਓ ਫੋਲੋ ਵੀਰੇ, ਸ਼ਰਮਾ ਤਲਵੰਡੀ ਸਾਬੋ, ਭੁੱਲਰ ਤਲਵੰਡੀ ਸਾਬੋ ਵਾਲਾ, ਤੇ ਲਾਈਕ ਕਮੈਂਟ ਦੱਬ ਕੇ ਕਰ ਦਿਓ ਬਾਈ। ਇਸ ਵੀਡੀਓ ਦੇ ਵਿੱਚ ਵੀਰ ਬਣ ਕੇ ਬੇਨਤੀ ਹੱਥ ਬੰਨ੍ਹ ਕੇ, ਜੇ ਵਧੀਆ ਗੱਲਾਂ ਲੱਗੀਆਂ ਬਾਈ ਕਮੈਂਟ ਜ਼ਰੂਰ ਕਰਿਓ। ਬਹੁਤ ਬਹੁਤ ਮਿਹਰਬਾਨੀ ਬਾਈ।